ਰਾਜ ਕਰੇਗਾ, ਰਾਜ ਕਰੇਗਾ। ਇਹਨਾਂ ਜੋ ਭਾਈ ਸਾਹਿਬ ਦੇ ਉੱਤੇ ਇਲਜ਼ਾਮ ਲਾਏ ਕਿ ਮੰਤਰੀ ਨੇ ਕਿਹਾ ਨਸ਼ਾ ਖਾਂਦਾ, ਬਿਲਕੁਲ ਸਾਨੂੰ ਕੁੱਟ ਮਾਰ ਕਰਕੇ ਇਹਨਾਂ ਨੇ ਸਾਡੇ ਤੋਂ ਸਾਈਨ ਹਜ਼ਾਰਾਂ ਪੇਪਰਾਂ ਤੇ ਕਰਾਏ, ਕੁੱਟ ਮਾਰ ਕੇ ਇਹਨਾਂ ਵੀਡੀਓ ਰਿਕਾਰਡਿੰਗ ਸਾਡੇ ਤੋਂ ਕਰਾਈ ਏ। ਆਈ ਭਾਈ ਸਾਹਿਬ ਪ੍ਰਧਾਨ ਮੰਤਰੀ ਬਾਜੇਕੇ, ਮੀਡੀਆ ਨੂੰ ਬੇਨਤੀ ਕਿ ਠੋਕ ਕੇ ਆਪਦਾ ਇਹ ਚਲਾਓ ਗੱਲਬਾਤ। ਭਾਈ ਸਾਹਿਬ ਦੇ ਉਲਟ ਸਭ ਬਿਆਨ, ਕੁੜੀਆਂ ਵਾਲੇ ਬਿਆਨ ਸਾਰੇ ਬਿਲਕੁਲ ਗਲਤ। ਮੰਤਰੀ ਨੇ ਪੇਪਰਾਂ ਤੇ ਕਰਾਏ, ਕੁੱਟ ਮਾਰ ਕੇ ਨਾ ਵੀਡੀਓ ਰਿਕਾਰਡਿੰਗ ਸਾਡੇ ਤੋਂ ਕਰਾਈ ਹੈ।
ਕੀ ਨਾਂ ਤੁਹਾਡਾ, ਕੀ ਨਾਂ ਕੀ?
ਨਾਮ ਕੀ, ਨਾਮ ਕੀ ਤੁਹਾਡਾ?
ਪ੍ਰਧਾਨ ਮੰਤਰੀ ਬਾਜੇਕੇ, ਮੀਡੀਆ ਨੂੰ ਬੇਨਤੀ ਕਿ ਠੋਕ ਕੇ ਆਪਦਾ ਇਹ ਚਲਾਓ ਗੱਲਬਾਤ। ਭਾਈ ਸਾਹਿਬ ਦੇ ਉਲਟ ਸਭ ਬਿਆਨ, ਕੁੜੀਆਂ ਵਾਲੇ ਬਿਆਨ ਸਾਰੇ ਬਿਲਕੁਲ ਗਲਤ।
ਇੱਕ ਮਿੰਟ ਭਾਈ।
ਮਨੋਜ।
ਲਓ, ਲਓ।
ਵਾਲੇ, ਕਪੂਰਥਲੇ ਵਾਲੇ ਸਾਰੇ ਲਿਆਂਦੇ ਗਏ, ਸਾਰਿਆਂ ਦੇ ਪਰਿਵਾਰ ਆਏ। ਪਹਿਲਾਂ ਇਹਨਾਂ ਨੇ ਕਿਹਾ ਵੀ ਵੇਟ ਕਰੋ, ਮਿਲਾਵਾਂਗੇ। ਮੁੜ ਕੇ ਇਹਨਾਂ ਨੇ ਧੱਕ ਕੇ ਗੱਡੀ 'ਚ ਵਾੜ ਤੇ ਕਿਸੇ ਦਾ ਮੂੰਹ ਨਹੀਂ ਵੇਖਣ ਦਿੱਤਾ ਇਹਨਾਂ ਨੇ। ਇੰਨਾ ਸਿੱਖਾਂ ਨਾਲ ਧੱਕਾ ਕਿਉਂ ਇਹ ਇਦਾਂ ਕਰਨ ਡਏ ਆ ਸਾਡੇ ਨਾਲ?
ਤੁਹਾਨੂੰ ਕੀ ਕਿਹਾ ਪੁਲਿਸ ਵਾਲਿਆਂ ਨੇ?
ਪੁਲਿਸ ਵਾਲਿਆਂ ਨੇ ਕਿਹਾ ਸੀ ਪਹਿਲਾਂ ਮਿਲਾਵਾਂਗੇ, ਮੁੜ ਕੇ ਇਹਨਾਂ ਧੱਕ ਕੇ ਗੱਡੀ 'ਚ ਵਾੜ ਦਿੱਤੇ, ਕਿਸੇ ਨੂੰ ਮਿਲਣ ਨਹੀਂ ਦਿੱਤਾ। ਕਿੱਡੀ ਕਿੱਡੀ ਦੂਰਾਂ ਤੋਂ ਲੋਕਾਂ ਦੇ ਪਰਿਵਾਰ ਆਣ ਕੇ ਬੈਠੇ ਜਿਨ੍ਹਾਂ 3-3 ਸਾਲ ਹੋ ਗਏ ਬੱਚੇ ਅੰਦਰ।
ਕੋਈ ਹੋਰ ਵੀ ਸ਼ਬਦ ਤੁਹਾਨੂੰ ਕਹੇ ਗਏ ਉਹਨਾਂ ਵੱਲੋਂ ਕੋਈ?
ਹੋਰ ਸ਼ਬਦ ਕਿ ਕਹਿੰਦਾ ਤੇਰੇ ਮੁੰਡੇ ਨੇ ਅੱਗ ਲਾਈ ਆ, ਹਰਪਾਲ ਕਹਿੰਦਾ। ਮੈਂ ਕਿਹਾ ਜੇ ਮੇਰੇ ਮੁੰਡੇ ਨੇ ਅੱਗ ਲਾਈ, ਭਗਵੰਤ ਮਾਨ ਨੇ ਕੀ ਕੀਤਾ? ਪੰਜਾਬ 'ਚ ਹਜ਼ਾਰਾਂ ਮੁੰਡੇ ਮਰਨ ਡਏ, ਹੁਣ ਕਿਉਂ ਨਹੀਂ ਬਚਾਉਂਦੇ? ਹੁਣ ਬਚਾਓ ਹਾਂ ਮੁੰਡੇ। ਜਿੱਦਣ ਮੇਰਾ ਮੁੰਡਾ ਆਇਆ, ਹਜ਼ਾਰਾਂ ਮਾਵਾਂ ਨੂੰ ਪੁੱਛ ਕੇ ਵੇਖੋ, ਜਿਹਨੇ ਅਸੀਸਾਂ ਨਹੀਂ ਦੇ, ਜਿਹਨਾਂ ਦੇ ਪੁੱਤ ਬਚੇ, ਉਹ ਮਾਵਾਂ ਨੂੰ ਪੁੱਛ ਕੇ ਵੇਖੇ। ਇਹਨਾਂ ਦੀ ਕਿਹੜੀ ਗੱਲ ਆ? ਇਹ ਅੱਜ ਹਜ਼ਾਰਾਂ ਮਰਦੇ, ਇਹਨਾਂ ਨੂੰ ਕੀ ਲੱਗੇ? ਇਹ ਆਪਣੀਆਂ ਵਰਦੀਆਂ ਦੇ ਹੰਕਾਰ 'ਚ ਬੈਠੇ ਆ ਵੀ ਪਤਾ ਨਹੀਂ ਸਦਾ ਹੀ ਏਦਾਂ ਹੀ ਰਹਿਣਾ।
ਕਿ ਉਹ ਉਹਨਾਂ ਨੂੰ ਨਸ਼ਾ ਦਿੰਦੇ ਸੀ, ਪਰ ਲੇਕਿਨ ਬਾਜੇਕੇ ਉਹਨਾਂ ਨੇ ਅੱਜ ਜੋ ਕਿਹਾ, ਸਟੇਟਮੈਂਟ ਦਿੱਤੀ ਹੈ।
ਸਾਰੇ ਸਿੰਘਾਂ ਨੇ ਕਲੀਅਰ ਕੀਤਾ, ਇਹਨਾਂ ਕੋਰੇ ਕੋਕਾ ਪੇਪਰ ਤੇ ਸਾਈਨ ਕਰਵਾਏ ਆ, ਜੋ ਮਰਜ਼ੀ ਲਿਖੀ ਜਾਣ ਕਿਰਦਾਰ ਕੁਸ਼ੀ ਕਰਨ ਲਈ। ਵਾਹਿਗੁਰੂ ਦਾ ਉਹਦੇ ਉੱਤੇ ਹੱਥ ਵਾ, ਉਹ ਚੜ੍ਹਦੀ ਕਲਾ 'ਚ ਹੈਗਾ, ਚੜ੍ਹਦੀ 'ਚ ਉਹਨੇ ਰਹਿਣਾ।
ਧੱਕਾ ਮੁੱਕੀ ਵੀ ਬਹੁਤ ਜ਼ਿਆਦਾ ਕੀਤੀ ਗਈ ਤੁਹਾਡੇ ਬੱਚਿਆਂ ਨਾਲ,
ਬਹੁਤ ਲੇਡੀਜ਼ ਨੇ। ਕੰਮ ਨਹੀਂ ਕਰਨਾ ਤੇ ਮੈਂ ਉੱਥੇ ਕੀ ਕਰਾਂ? ਲੇਡੀਜ਼ ਨਾਲ ਇੰਨਾ ਇਹਨਾਂ ਨੂੰ ਹੰਕਾਰ ਚੜ੍ਹਿਆ, ਪਤਾ ਨਹੀਂ ਕਾਹਦਾ ਹੰਕਾਰ ਚੜ੍ਹਿਆ ਇਹਨਾਂ ਨੂੰ।
ਲੇਡੀਜ਼ ਪੁਲਿਸ ਨਹੀਂ ਸੀ?
ਲੇਡੀਜ਼ ਪੁਲਿਸ ਵੀ ਹੈਗੀ ਸੀ।
ਨਹੀਂ, ਸਾਡੇ ਨਾਲ ਬੰਦਿਆਂ ਨਾਲ ਧੱਕਾ ਮੁੱਕੀ ਕੀਤੀ ਹੈ। ਲੇਡੀਜ਼ ਪੁਲਿਸ ਅੱਗੇ ਨਹੀਂ ਸੀ ਕਿ ਲੇਡੀਜ਼ ਪੁਲਿਸ ਪਿੱਛੇ ਹੈ।
ਹਰਪਾਲ ਨੇ ਤੇ ਅੱਗੇ ਵੀ ਕੀਤੀ ਸੀ, ਤੇ ਅੱਜ ਵੀ ਹਰਪਾਲ ਨੂੰ ਮੈਂ ਕਿਹਾ ਵੀ ਤੂੰ ਤੇ ਅੱਗੇ ਬੜੀ ਬਦਸਲੂਕੀ ਕੀਤੀ, ਤੈਨੂੰ ਏਦਾਂ ਨਹੀਂ ਚਾਹੀਦਾ। ਕਹਿੰਦਾ ਤੇਰੇ ਮੁੰਡੇ ਨੇ ਮਾਤਾ ਪੰਜਾਬ 'ਚ ਅੱਗ ਲਾਈ। 3 ਸਾਲ ਹੋ ਗਏ ਮੇਰਾ ਮੁੰਡਾ ਡਿਬਰੂਗੜ੍ਹ ਬੈਠਾ, ਪੰਜਾਬ 'ਚ ਅੱਗ ਬੁਝੀ ਨਹੀਂ ਅਜੇ।
ਇਹ ਵੀ ਕਿਹਾ ਕਿ ਪੈਸੇ ਤੁਸੀਂ ਬੜੇ ਕਮਾਏ, ਵੀ ਇਸ ਤਰ੍ਹਾਂ ਦਾ ਕੋਈ ਬਿਆਨ ਵੀ ਤੁਹਾਨੂੰ ਕਿਹਾ ਉਹਨਾਂ ਨੇ?
ਪੈਸੇ ਤੇ ਹਰਪਾਲ ਨੂੰ ਪਤਾ ਹੋਣਾ, ਦੱਸੇ ਸਾਨੂੰ, ਪ੍ਰੂਫ ਦੇਵੇ ਵੀ ਕਿੱਥੋਂ ਕਮਾਏ ਅਸੀਂ, ਕਿੱਥੋਂ ਸਾਡੇ ਕੋਲ ਪੈਸੇ ਆ। ਇਹ ਹੋਏ ਵਰਦੀਆਂ ਪਾ ਕੇ ਇਕੱਠੇ ਕਰਦੇ ਲੋਕਾਂ ਕੋਲ ਰੋਜ਼, ਅਸੀਂ ਤੇ ਕਿਸੇ ਕੋਲ ਪੈਸਾ ਨਹੀਂ ਲਿਆ, ਅਸੀਂ ਤੇ ਆਪਣੇ
ਜੇਲ੍ਹ 'ਚ ਬੈਠਾ ਭਾਜੀ ਪੈਸੇ ਕਮਾਈ ਜਾਂਦਾ ਵਿਚਾਰਾ।
ਆਹੋ।
ਇਹ ਵੀ ਗੱਲ ਹੈਗੀ ਆ। ਕਿੱਥੋਂ ਭੇਜਣ ਡਿਆ ਘਰਾਂ ਨੂੰ ਪੈਸੇ?
ਸਾਡੇ ਨਾਲ ਬਦ ਸਲੂਕ ਕੀਤਾ ਸੀ ਤੇ ਅੱਜ ਵੀ ਮੈਂ ਇਹਨੂੰ ਕਿਹਾ ਵੀ ਤੈਨੂੰ ਏਦਾਂ ਨਹੀਂ ਚਾਹੀਦਾ, ਕਿਸੇ ਮੁੰਡੇ ਨੂੰ ਇਹਨੇ ਗਰਦਨ ਨਹੀਂ ਘੁਮਾਉਣ ਦਿੱਤੀ। ਤੇ ਮੈਂ ਇਹਨੂੰ ਕਿਹਾ ਵੀ ਏਦਾਂ ਨਹੀਂ ਚਾਹੀਦਾ, ਸਦਾ ਏਦਾਂ ਦਾ ਤੁਹਾਡਾ ਰਾਜ ਹੀ ਤੇ ਨਹੀਂ ਰਹਿਣਾ, ਕਦੀ ਕਿਸੇ ਗਰੀਬਾਂ ਦਾ ਵੀ ਆਊਗਾ ਹੀ, ਜਿਹੜੀ ਸਰਕਾਰ ਸਾਡੀ ਆਊਗੀ ਅਸੀਂ ਵੀ ਸੁਣਾਂਗੇ ਵੀ ਫੈਸਲੇ ਕਰਾਂਗੇ। ਇਹ ਤੇ ਇਸੇ ਕਰਕੇ ਬਹਿਸ ਹੋਈ ਹੈ।
ਚਲੋ ਹੋ ਗਈ, ਠੀਕ ਹੈ, ਚਲੋ ਯਾਰ, ਓਕੇ, ਠੀਕ ਹੈ, ਓਕੇ।
ਬਸ ਕਰੋ।
ਹਾਕਮ ਸਿੰਘ ਹੈ, ਮੈਂ ਸਰਬਜੀਤ ਸਿੰਘ ਕਲਸੀ ਦਾ ਐਡਵੋਕੇਟ ਆ। ਅੱਜ ਉਹਨਾਂ ਨੂੰ ਸਰਬਜੀਤ ਸਿੰਘ ਕਲਸੀ ਤੇ ਬਾਕੀ ਉਹਨਾਂ ਦੇ ਜਿਹੜੇ ਸਾਥੀਆਂ ਨੂੰ ਅੱਜ ਮਾਨਯੋਗ ਸੈਸ਼ਨ ਕੋਰਟ ਅੰਮ੍ਰਿਤਸਰ ਦੇ ਵਿੱਚ ਪੇਸ਼ ਕੀਤਾ ਗਿਆ ਸੀ। ਚਾਰਜ ਦੇ ਉੱਤੇ ਜਿਹੜੀ ਅੱਜ ਬਹਿਸ ਸੀ ਤੇ ਅੱਜ ਉਹਨਾਂ ਨੂੰ ਚਾਰਜ ਦੇ ਵਾਸਤੇ ਉਹਨਾਂ ਨੂੰ ਇੱਥੇ ਬੁਲਾਇਆ ਗਿਆ ਸੀ ਤੇ ਅੱਜ ਜਿਹੜੇ ਉਹਨਾਂ ਦੇ ਉੱਤੇ ਚਾਰਜ ਫਰੇਮ ਜਿਹੜੇ ਉਹ ਕਰ ਦਿੱਤੇ ਗਏ ਨੇ। ਜਿਹੜੀ ਅਗਲੀ ਡੇਟ ਹੈ ਉਹ ਜਲਦੀ ਤੁਹਾਨੂੰ ਦੱਸ ਦਿੱਤੀ ਜਾਏਗੀ।
ਸਰ, ਕੁੱਲ ਕਿੰਨੇ ਲੋਕਾਂ ਨੂੰ ਪੇਸ਼ ਕੀਤਾ ਗਿਆ?
ਅੱਜ ਟੋਟਲ 40 ਲੋਕਾਂ ਨੂੰ ਪੇਸ਼ ਕੀਤਾ ਗਿਆ। ਇਹਦੇ ਵਿੱਚ ਜਿਹੜੇ NSA ਦੇ ਵਿੱਚ ਸਨ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਸੀ, ਉਹਨਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਨੂੰ ਛੱਡ ਕੇ ਬਾਕੀ ਸਾਰੇ ਜਿਹੜੇ ਉਹਨਾਂ ਦੇ ਨਾਲ ਜਿਹੜੇ ਕੋ-ਅਕਿਊਜ਼ਡ ਸੀ, ਉਹਨਾਂ ਸਾਰਿਆਂ ਨੂੰ ਅੱਜ ਪੇਸ਼ ਕੀਤਾ ਗਿਆ ਜੀ।
ਅਗਲੀ ਪੇਸ਼ੀ ਕਦੋਂ ਹੋਊ ਸਰ?
ਅਗਲੀ ਪੇਸ਼ੀ ਹੁਣ ਡੇਟ ਪਤਾ ਲੱਗ ਜਾਏਗੀ ਥੋੜੀ ਦੇਰ ਬਾਅਦ।
ਸਰ, ਇਹ ਕੀ ਕਿਹਾ ਗਿਆ ਇਸ ਕੇਸ ਦੇ ਵਿੱਚ ਆ ਕੇ?
ਇਹਦੇ ਵਿੱਚ ਅੱਜ ਚਾਰਜ ਫਰੇਮ ਹੋਣੇ ਸੀ, ਜਿਹੜੇ ਸੈਕਸ਼ਨ ਦੇ ਵਿੱਚ 307 ਤੇ ਜਿਹੜੇ ਨਾਲ ਹੋਰ ਸੈਕਸ਼ਨ ਸੀ ਜਿਨ੍ਹਾਂ ਦੇ ਵਿੱਚ FIR registered ਹੋਈ ਸੀ, ਉਹਨਾਂ ਜਿਹੜੇ ਸੈਕਸ਼ਨ ਨੇ ਉਹਨਾਂ ਦੇ ਵਿੱਚ ਹੀ ਚਾਰਜ ਅੱਜ ਦੁਬਾਰਾ ਤੋਂ ਫਰੇਮ ਹੋਇਆ ਔਰ ਉਹਦੇ ਚ ਨਾ ਕੋਈ ਜ਼ੁਲਮ ਵਧਾਇਆ ਗਿਆ, ਨਾ ਕੋਈ ਜੁਰਮ ਜਿਹੜਾ ਉਹਦੇ ਚ ਘਟਾਇਆ ਗਿਆ।
ਅੱਛਾ ਸਰ, ਇਹ ਕਿਹਾ ਜਾ ਰਿਹਾ ਸੀ ਕਿ ਇਹਦੇ ਵਿੱਚ ਪੁਲਿਸ ਮੁਲਾਜ਼ਮ ਵੀ ਨੇ 38 ਦੇ ਵਿੱਚ।
ਨਹੀਂ, ਇਦਾਂ ਦੀ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਹੈ।
ਤੇ ਸਰ, ਇਹ ਇੱਕ ਜਿਹੜਾ ਨਸ਼ੇ ਦੀ ਗੱਲ ਆ ਰਹੀ ਹੈ ਅੰਮ੍ਰਿਤਪਾਲ ਦੇ ਉੱਤੇ ਕਿ ਨਸ਼ੇ ਦੇ ਉੱਤੇ ਸਾਈਨ ਕਰਾਏ ਗਏ ਜੋ ਚਲਾਨ ਦੇ।
ਜੋ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਭਗਵੰਤ ਸਿੰਘ ਬਾਜੇਕੇ ਨੇ ਤੇ ਵਰਿੰਦਰ ਸਿੰਘ ਫੌਜੀ ਨੇ ਬਿਆਨ ਦਿੱਤੇ ਹੈ ਕਿ ਅੰਮ੍ਰਿਤਪਾਲ ਸਿੰਘ ਨਸ਼ੇ ਕਰਦਾ ਹੈ ਜੀ।
ਦੇਖੋ ਜੀ, ਜਿਹੜੇ ਪੁਲਿਸ ਕਸਟੋਡੀਅਲ ਦੇ ਵਿੱਚ ਜਿਹੜੀ ਕੋਈ ਵੀ ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਨੇ ਵੀ ਇਹਨੂੰ ਬਿਲਕੁਲ ਕਲੀਅਰ ਕੀਤਾ ਹੋਇਆ ਕਿ ਜਿਹੜਾ ਪੁਲਿਸ ਦੀ ਅਰੈਸਟ ਦੇ ਅੰਦਰ ਜਿਹੜੀ ਕੋਈ ਵੀ ਸਟੇਟਮੈਂਟ ਹੈ ਉਹਦੇ ਉੱਤੇ ਰਿਲਾਈ ਨਹੀਂ ਕੀਤਾ ਜਾ ਸਕਦਾ, ਉਹਦੀ ਪ੍ਰਮਾਣਿਕਤਾ ਜਿਹੜੀ ਹੈ ਉਹਦੇ ਉੱਤੇ ਮਤਲਬ ਕਦੇ ਵੀ ਯਕੀਨ ਨਹੀਂ ਕੀਤਾ ਜਾ ਸਕਦਾ ਜੀ।
ਤੇ ਸਰ, ਅੰਮ੍ਰਿਤਪਾਲ ਦੀ ਪੇਸ਼ੀ ਕਦੋਂ ਹੋਏਗੀ ਜਦੋਂ NSA ਟੁੱਟਦੀ ਤੇ?
ਜਾਂ ਉਹਨਾਂ ਦਾ ਜਿਹੜਾ ਕੇਸ ਹੈ ਉਹ NSA ਜਿਹੜੀ ਚੈਲੰਜ ਕੀਤੀ ਹੋਈ ਹੈ, ਅਗਰ ਮਾਨਯੋਗ ਹਾਈ ਕੋਰਟ ਤੋੜਦੇ ਆ ਤਾਂ, ਅਦਰਵਾਈਜ਼ ਜਦੋਂ ਉਹਨਾਂ ਦੀ NSA ਜਦੋਂ ਖਤਮ ਹੋਏਗੀ ਉਹਦੀ ਮਿਆਦ ਤੋਂ ਬਾਅਦ ਉਹਨਾਂ ਦੀ ਪੇਸ਼ੀ ਇਸ ਕੋਰਟ ਦੇ ਵਿੱਚ ਹੋਏਗੀ ਜੀ।
ਠੀਕ ਹੈ
ਸਰ, ਹੁਣ ਨੈਕਸਟ ਕੋਰਸ ਆਫ ਐਕਸ਼ਨ ਕੀ ਹੋਏਗਾ ਤੁਹਾਡਾ ਇਸ ਕੇਸ ਦੇ ਵਿੱਚ?
ਹੁਣ ਅਸੀਂ ਸਰਬਜੀਤ ਸਿੰਘ ਕਲਸੀ ਉਹਨਾਂ ਦੀਆਂ ਕੱਲ ਬੇਲ ਜਿਹੜੀ ਐਪਲੀਕੇਸ਼ਨ ਉਹ ਲਗਾਉਣ ਜਾ ਰਹੇ ਹਾਂ ਔਰ ਉਸ ਤੋਂ ਬਾਅਦ ਅਸੀਂ ਹੁਣ ਉਹਨਾਂ ਦੀ ਬੇਲ ਦੇ ਵਾਸਤੇ ਜਿਹੜੀ ਚਾਰਜ ਵੀ ਕਰਾਂਗੇ ਜੀ।
ਤੁਸੀਂ ਕੱਲੀ ਸਰਬਜੀਤ ਕਲਸੀ ਦੀ ਗੱਲ ਕਰ ਰਹੇ ਹੋ, ਬਾਕੀਆਂ ਦੀ ਨਹੀਂ?
ਜੀ, ਬਾਕੀਆਂ ਦੇ ਵਿੱਚੋਂ ਕੁਝ ਸਾਥੀਆਂ ਦੀ ਜਿਹੜੀਆਂ ਬੇਲ ਐਪਲੀਕੇਸ਼ਨ ਨੇ ਉਹ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਹੁਣ ਅਸੀਂ ਲਗਾਈ ਹੋਈ ਹੈ, ਜਿਹੜੇ NSA ਤੋਂ ਬਿਨਾਂ ਹੋਰ ਅਪਰਾਧੀ ਸੀ।
ਹੁਣ ਸਾਰੇ ਜਾ ਚੁੱਕੇ ਨੇ ਸਾਰੇ?
ਹਾਂਜੀ, ਹੁਣ ਉਹ ਸਾਰਿਆਂ ਨੂੰ ਲੈ ਕੇ ਜਾ ਚੁੱਕੇ ਜੀ।
ਠੀਕ ਹੈ।
ਹਾਂਜੀ ਸਰ, ਕੀ ਅੱਜ ਹੋਈ ਕਾਰਵਾਈ ਕੋਰਟ ਦੀ?
ਦੇਖੋ, ਚਲਾਨ ਕਮਿਟ ਹੋਇਆ ਸੀ ਅੱਜ ਸੈਸ਼ਨ ਕੋਰਟ 'ਚ ਤੇ ਚਾਰਜ ਫਰੇਮ ਹੋਇਆ ਸੀਗਾ ਇਹਨਾਂ ਦੇ 41 ਜੋ ਅਕਿਊਜ਼ਡ ਹੈ ਉਹਨਾਂ ਦੇ ਖਿਲਾਫ। ਤੇ ਅੱਜ ਇਹਨਾਂ ਨੂੰ ਆਪਾਂ ਕਿਹਾ ਕਿ ਆਪਾਂ ਪਲੀਡ ਨਾਟ ਗਿਲਟੀ ਹੈ, ਕਿ ਸਾਨੂੰ ਟਰਾਇਲ ਆਪਾਂ ਦੇਖ ਕਰਨੀ ਹੈ ਕਿਉਂਕਿ ਆਪਾਂ ਇਨੋਸੈਂਟ ਹੈਗੇ ਹਾਂ ਤੇ ਆਪਾਂ ਆਪਣੀ ਐਵੀਡੈਂਸ ਪ੍ਰੋਡਿਊਸ ਕਰਾਂਗੇ ਜੀ।
ਤੇ ਪੁਲਿਸ ਵੱਲੋਂ ਜੋ ਮਿਸਬਿਹੇਵ ਬਾਹਰ ਕੀਤਾ ਗਿਆ, ਪਰਿਵਾਰ ਵਾਲਿਆਂ ਨਾਲ ਮਿਲਣ ਨਹੀਂ ਦਿੱਤਾ ਗਿਆ, ਉਹਦੇ ਬਾਰੇ ਕੀ ਕਹੋਗੇ?
ਦੇਖੋ, ਇਹ ਵੀ ਇਹਨਾਂ ਦਾ ਸਿਕਿਉਰਿਟੀ ਰੀਜ਼ਨ ਹੋਏਗਾ, ਇਸ ਬਾਰੇ ਮੈਂ ਕੋਈ ਕਮੈਂਟ ਨਹੀਂ ਕਰ ਸਕਦਾ ਜੀ।
ਤੇ ਜਿਹੜੇ ਅੰਦਰ ਕੀ ਹੋਰ ਇਸ ਤੋਂ ਇਲਾਵਾ ਕੀ ਪ੍ਰੋਸੈਸ ਕੀਤਾ ਗਿਆ ਵਕੀਲ ਵੱਲੋਂ?
ਦੇਖੋ, ਅੱਜ ਜੋ ਕਾਰਵਾਈ ਸੀਗੀ ਇਹੋ ਹੀ ਸੀਗੀ ਕਿ ਆਪਾਂ ਜੋ ਆਪਣੀ ਪਲੀ ਦੇਣੀ ਸੀਗੀ ਕਿ ਆਪਾਂ ਗਿਲਟੀ ਨਹੀਂ ਹੈਗੇ, ਆਪਾਂ ਇਨੋਸੈਂਟ ਹੈ ਤੇ ਇਸ ਦੇ ਅਗੇਂਸਟ ਆਪਾਂ ਐਵੀਡੈਂਸ ਲਿਆਵਾਂਗੇ ਤੇ ਆਪਾਂ ਕੇਸ ਲੜਾਂਗੇ।
ਅਗਲੀ ਤਰੀਕ ਕਿਦੋਂ ਦੀ ਪਈ?
2/8 ਪਈ ਹੈ ਜੀ।
ਠੀਕ।